ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ
ਮੈਡਮ, ਹਾਂਜੀ।
ਮੇਰਾ ਨਾਮ ਹੈ ਜਗਦੀਪ ਸਿੰਘ। ਮੈਂ Patiala Association for the Deaf the president ਹਾਂ and state state advisory board the member ਵੀ ਹਾਂ ਫੋਰ ਸੋਸ਼ਲ ਵੈਲਫੇਅਰ। ਇਹ ਸਾਰੇ ਡੈਫ ਨੇ ਜਿਹੜੇ ਮੇਰੇ ਨਾਲ ਸਾਥੀ ਬੈਠੇ ਹੋਏ ਨੇ। ਜੇ ਮੇਰੀ ਗੱਲ ਕਰ ਰਹੇ ਹਨ ਤਾਂ ਮੇਰਾ ਨਾਮ ਰਵਿੰਦਰ ਕੌਰ ਹੈ, ਮੈਂ ਸਾਈਨ ਲੈਂਗੁਏਜ ਇੰਟਰਪ੍ਰੀਟਰ ਹਾਂ। ਮੈਂ ਅਸਲੀ ਪ੍ਰੋਫੈਸ਼ਨਲ ਇੰਟਰਪ੍ਰੀਟਰ ਐਸੋਸੀਏਸ਼ਨ ਦੀ ਮੈਂਬਰ ਵੀ ਹਾਂ। ਹਾਂਜੀ, ਆਪਾਂ ਇੱਥੇ ਅੱਜ ਕਿਉਂ ਇਕੱਠੇ ਹੋਏ ਹਾਂ, ਮੈਂ ਥੋੜ੍ਹਾ ਉਹਦੇ ਬਾਰੇ ਦੱਸਣਾ ਚਾਹੁੰਦਾ ਹਾਂ। ਜਿਵੇਂ ਕਿ ਮੈਂ ਡੈਫ ਹਾਂ, ਮੇਰੀ ਆਇਡੈਂਟੀਟੀ ਕੀ ਹੈ? Indian sign language. ਮੈਂ ਇਹਦੇ ਥਰੂ ਹੀ ਗੱਲ ਕਰ ਸਕਦਾ ਹਾਂ। ਜਿਵੇਂ ਕਿ ਮੈਂ ਹਾਂ ਨਾਲ ਇੰਟਰਪ੍ਰੀਟ ਕਰ ਰਹੀ ਹਾਂ, ਮੈਂ ਇਹ ਲੈਂਗੁਏਜ ਸਮਝਦੀ ਹਾਂ ਅਤੇ ਉਹਨੂੰ ਟਰਾਂਸਲੇਟ ਕਰਦੀ ਹਾਂ। ਇਹ ਜਿਹੜੀ ਭਾਸ਼ਾ ਹੈ, ਇਹ ਡੈਫ ਕਮਿਊਨਿਟੀ ਦੇ ਲਈ ਹੈ। ਬਹੁਤ ਹੀ ਮੰਦਭਾਗੀ ਇੱਕ ਖਬਰ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਪੂਰੇ ਇੰਡੀਆ ਦੀ ਜਿਹੜੀ ਡੈਫ ਕਮਿਊਨਿਟੀ ਹੈ, ਬਹੁਤ ਜ਼ਿਆਦਾ ਰੋਸ ਪ੍ਰਗਟ ਕਰ ਰਹੀ ਹੈ। ਮੈਂ ਥੋੜ੍ਹਾ ਜਿਹਾ ਤੁਹਾਨੂੰ ਕੁਛ ਵੀਡੀਓਜ਼ ਕੰਟੈਂਟ ਵੀ ਸ਼ੋਅ ਕਰਨਾ ਚਾਹੁੰਦਾ, ਤੁਸੀਂ ਪਹਿਲਾਂ ਉਹਦੇ ਵੱਲ ਦੇਖੋ। ਇਹਦੇ ਬਾਰੇ ਤੁਸੀਂ ਇੱਕ ਹੋਰ ਨਿਊਜ਼ ਹੈ ਜੋ ਦੇਖ ਸਕਦੇ, ਜੋ ਕੰਪਲੇਂਟ ਹੋਈ ਹੈ ਇਹਦੇ ਅਗੇਂਸਟ, ਜੋ ਕਿ ਡਿਸੇਬਿਲਿਟੀ ਨੂੰ ਲੈ ਕੇ ਮਜ਼ਾਕ ਬਣਾਇਆ ਗਿਆ ਹੈ, ਜੋ ਡਿਸੇਬਲ ਆਪਣੇ ਭਾਈਚਾਰਾ ਕਮਿਊਨਿਟੀ ਹੈ ਉਹਦੇ ਬਾਰੇ ਕੁਝ ਫੇਮਸ ਸ਼ਖਸੀਅਤਾਂ ਵੱਲੋਂ। ਇਹ ਜੋ ਹੁਣ ਦਿਖਾ ਰਹੇ ਨੇ ਸਰ, ਇਹ ਬੰਦੇ ਨੇ ਤਾਂ ਸਭ ਤੋਂ ਜ਼ਿਆਦਾ ਹੀ ਮਜ਼ਾਕ ਬਣਾਇਆ ਹੈ। ਇਹਨੇ ਇੰਸਟਾਗ੍ਰਾਮ 'ਤੇ, ਸੋਸ਼ਲ ਜਿੰਨੇ ਵੀ ਪਲੇਟਫਾਰਮ ਨੇ, ਉਹਨਾਂ ਉੱਤੇ ਐਵੇਂ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਹਨ। ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ।
ਇਹ ਸ਼ਖਸ ਕੌਣ ਹੈ? ਨਾਮ ਦੱਸ ਦਿਓ।
ਹਾਂਜੀ, ਔਨਲਾਈਨ ਹੈ, ਇਹਦੀ I D coffee famous ਇੱਕ ਵਲੋਗਰ ਹੈ ਅਤੇ ਇਹ ਸਾਈਨ ਲੈਂਗੁਏਜ ਦੇ ਕੁਛ ਸਾਈਨਸ ਲੈ ਕੇ ਉਹਨਾਂ ਨੂੰ ਜਿਵੇਂ ਅਬਿਊਜ਼ਿੰਗ ਸਾਈਨ ਲੈਂਗੁਏਜ ਹੁੰਦੀ ਹੈ, ਉਹ ਯੂਜ਼ ਕੀਤੀ ਹੋਈ ਹੈ। ਬਹੁਤ ਜ਼ਿਆਦਾ ਗਲਤ ਢੰਗ ਦੇ ਨਾਲ ਸਾਈਨ ਲੈਂਗੁਏਜ ਨੂੰ ਦਿਖਾਇਆ ਗਿਆ ਇੱਥੇ, ਅਤੇ ਅਸੀਂ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਹਾਂ। ਜਿਵੇਂ ਕਿ ਅਸੀਂ ਡੈਫ ਕਮਿਊਨਿਟੀ ਹਾਂ, ਇੰਡੀਅਨ ਸਾਈਨ ਲੈਂਗੁਏਜ ਦੀ ਅਸੀਂ ਪ੍ਰੋਪਰ ਰਿਸਪੈਕਟ ਕਰਦੇ ਹਾਂ। ਜਿਵੇਂ ਆਪਾਂ ਵਾਂ, ਆਪਾਂ ਪੰਜਾਬੀ ਲੈਂਗੁਏਜ ਬੋਲਦੇ ਹਾਂ, ਆਪਾਂ ਹਿੰਦੀ, ਇੰਗਲਿਸ਼, ਬਹੁਤ ਸਾਰੀਆਂ ਅਫੀਸ਼ੀਅਲ ਲੈਂਗੁਏਜ, ਆਪਾਂ ਸਭ ਦੀ ਰਿਸਪੈਕਟ ਕਰਦੇ ਹਾਂ, ਪਰ ਸਾਡੀ ਜੋ ਆਪਣੀ ਲੈਂਗੁਏਜ ਹੈ ਇੰਡੀਅਨ ਸਾਈਨ ਲੈਂਗੁਏਜ, ਉਹਨੂੰ ਗਲਤ ਢੰਗ ਨਾਲ ਇਹ ਬੰਦਾ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਤੇ ਫੈਲਾ ਰਿਹਾ ਹੈ। ਅਤੇ ਹਾਂ, ਅਸੀਂ ਜਿਵੇਂ ਸਾਰੇ ਡੈਫ ਹਾਂ ਤਾਂ ਅਸੀਂ ਗੱਲਬਾਤ ਕਰਦੇ ਹਾਂ ਸਾਈਨ ਲੈਂਗੁਏਜ ਦੇ ਨਾਲ, ਹੈ ਨਾ, ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ। ਹਾਂ, ਜੇ ਸਾਈਨ ਲੈਂਗੁਏਜ ਸਾਡੀ ਆਇਡੈਂਟੀਟੀ, ਅਸੀਂ ਦੇਖ ਕੇ ਸਮਝ ਸਕਦੇ ਹਾਂ he is a deaf person and he is using sign language, ਹੈ ਨਾ।
ਤੇ ਮੈਂ ਚਾਹੁੰਦਾ ਹਾਂ ਜਿਵੇਂ ਕਿ ਯੁਵਰਾਜ ਜਾਂ ਹੋਰ ਫੇਮਸ ਕ੍ਰਿਕਟਰ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਡਿਸੇਬਿਲਿਟੀਜ਼ ਜਿਹੜੀਆਂ ਅਲੱਗ-ਅਲੱਗ ਡਿਸੇਬਿਲਿਟੀ ਨੇ ਵੀ ਇੱਕੀ ਤਰ੍ਹਾਂ ਦੀ, ਸਭ ਦੀ ਰਿਸਪੈਕਟ ਕਰਨੀ ਚਾਹੀਦੀ ਹੈ, as a human being treat ਕਰਨਾ ਚਾਹੀਦਾ, ਉਹਨਾਂ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਜੋ ਕਿ ਬਹੁਤ ਹੀ ਗਲਤ ਗੱਲ ਹੈ। ਅਸੀਂ ਜਿਹੜੀ ਡੈਫ ਕਮਿਊਨਿਟੀ ਹੈ, ਅਸੀਂ ਬਿਲਕੁਲ ਇਸ ਚੀਜ਼ ਦੇ ਨਾਲ ਬਹੁਤ ਹੀ ਰੋਸ ਪ੍ਰਗਟ ਕਰ ਰਹੇ ਹਾਂ ਨਾ। ਅੱਛਾ ਠੀਕ ਹੈ, ਸੌਰੀ ਕਹਿ ਤਾ ਉਹਨਾਂ ਨੇ ਬਾਅਦ 'ਚ, ਬਟ ਨਹੀਂ, ਅੱਛਾ ਫਿਰ ਅੱਗੇ ਤੋਂ ਫਿਰ ਕੋਈ ਹੋਰ ਵੀ ਐਵੇਂ ਕਰੇਗਾ ਤੇ ਉਹ ਸੌਰੀ ਹੀ ਫੀਲ ਕਰੇਗਾ, ਬਸ ਸੌਰੀ ਇਸ ਚੀਜ਼ ਦਾ ਹੱਲ ਹੈ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਆਰ ਪੀ ਡਬਲਿਊ ਡੀ ਐਕਟ ਦੋ ਹਜ਼ਾਰ ਸੋਲਾਂ ਜੋ ਕਿ ਡਿਸੇਬਿਲਿਟੀ ਲਈ ਬਣਿਆ ਹੈ, ਉਹਦੇ ਵਿੱਚ ਪ੍ਰਾਵਧਾਨ ਹੈ ਕਿ ਜੇ ਕੋਈ ਡਿਸੇਬਿਲਿਟੀ ਦੀ ਡਿਸਰਿਸਪੈਕਟ ਕਰੇਗਾ, ਉਹਨਾਂ ਨੂੰ ਠੇਸ ਪਹੁੰਚਾਏਗਾ, ਤਾਂ ਆਪਾਂ ਉਹਨਾਂ ਦੇ ਅਗੇਂਸਟ ਕੇਸ ਐਂਡ ਫਾਈਨ ਸਭ ਕੁਝ ਕਰ ਸਕਦੇ ਹਾਂ। ਤਾਂ ਹਾਂ, ਜਿਹੜਾ ਕਿ ਆਪਾਂ ਦੂਸਰਾ ਦੇਖਿਆ, ਜਿਹੜਾ ਕਿ ਸੋਸ਼ਲ ਮੀਡੀਆ 'ਤੇ ਕੋਈ ਗਲਤ ਚੀਜ਼ ਗਲਤ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਦਿਖਾ ਰਿਹਾ ਹੈ ਨਾ, ਤੇ ਬਟ ਮੈਂ ਹੋਰ ਵੀ ਦੇਖਿਆ ਕਿ ਨੀਚੇ ਕਮੈਂਟਸ ਵੀ ਐਵੇਂ ਦੇ ਆਏ ਹਨ ਤੇ ਇਹਦਾ ਰਿਪਲਾਈ ਵੀ ਆਇਆ ਹੈ ਉਸ ਤੋਂ ਬਾਅਦ ਕਿ ਨਹੀਂ ਵੀ ਇਹ ਕੋਈ ਐਡੀ ਵੱਡੀ ਗੱਲ ਨਹੀਂ ਸੀ ਜਿਹਨੂੰ ਇਹਨਾਂ ਨੇ ਐਡੀ ਵੱਡੀ ਬਣਾਇਆ ਡੈਫ ਕਮਿਊਨਿਟੀ ਨੇ। ਜਿਵੇਂ ਕਿ ਤੁਸੀਂ ਹਿਊਮਨ ਬੀਇੰਗ ਆ, ਮੈਂ ਵੀ ਹਿਊਮਨ ਬੀਇੰਗ ਆ, ਠੀਕ ਹੈ, ਥੋੜਾ ਸਾਡੇ 'ਚ ਡਿਫਰੈਂਸ ਹੈ, ਲੈਂਗੁਏਜ ਬੈਰੀਅਰ ਹੈ, ਹਨਾ, ਤਾਂ ਰਿਸਪੈਕਟ ਜ਼ਰੂਰੀ ਹੈ ਇੱਕ ਦੂਜੇ ਦੀ।
ਆਈਡੀਅਲ ਨੇ ਤੇ ਇਹਨਾਂ ਨੂੰ ਇਹਨਾਂ ਖਿਲਾਫ ਕਾਰਵਾਈ ਦੀ ਮੰਗ ਕਰਕੇ ਇੱਕ ਸਬਕ ਸਿਖਾਇਆ ਜਾਵੇ।
ਹਾਂਜੀ, ਅਸੀਂ ਚਾਹੁੰਦੇ ਹਾਂ ਵੀ ਹਾਂ ਠੀਕ ਹੈ, ਹਾਂ ਵੀ ਸੌਰੀ ਮੰਗਣ ਤੋਂ ਬਾਅਦ ਅਸੀਂ ਨਹੀਂ ਚਾਹੁੰਦੇ ਕਿ ਇਹ ਚੀਜ਼ ਸੋਲਵ ਹੋਵੇ, ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਜੋ ਵੀ ਬਣਦੀ ਕਾਰਵਾਈ ਹੈ ਲਾਅ ਦੇ ਅਕੋਰਡਿੰਗ ਜ਼ਰੂਰੀ ਹੈ, ਹੋਣੀ ਚਾਹੀਦੀ ਹੈ।
ਇਹ ਸ਼ੁਰੂਆਤ
ਉਹ ਤਾਂ ਜੇ ਜੇ ਕੰਪਲੇਂਟ ਕਰੋਗੇ ਤਾਂ ਹੀ ਕਾਰਵਾਈ ਹੋਏਗੀ, ਤੁਸੀਂ ਕੰਪਲੇਂਟ ਹੀ ਨਹੀਂ ਕੀਤੀ।
ਹਾਂਜੀ, ਜਿਹੜੀ ਸਾਡੀ ਵੱ- ਸਭ ਤੋਂ ਵੱਡੀ ਐਸੋਸੀਏਸ਼ਨ ਹੈ ਡਿਸੇਬਿਲਿਟੀ ਦੀ, ਉਹਨਾਂ ਵੱਲੋਂ ਕੰਪਲੇਂਟ ਹੋ ਚੁੱਕੀ ਹੈ ਭੱਜੀ ਦੇ ਖਿਲਾਫ, ਠੀਕ ਹੈ।
ਉਹ ਉਹ ਕਾਪੀ ਸਰ ਮੈਂ
ਤੇ ਹਾਂਜੀ, ਐਨ ਏ ਡੀ ਦੇ ਵੀ ਮੈਂਬਰ ਨੇ, ਐਗਜ਼ੀਕਿਊਟਿਵ ਮੈਂਬਰ ਨੇ, ਉਹਨਾਂ ਨੇ ਵੀ ਕੰਪਲੇਂਟ ਕਰ ਦਿੱਤੀ ਹੈ ਜੋ ਇੰਡੀਆ ਲੈਵਲ ਤੇ ਪੂਰੇ।
ਉਹਦੀ ਕਾਪੀ ਮਿਲ ਜੂਗੀ ਨਾ?
ਹਾਂਜੀ, ਉਹਨਾਂ ਕੋਲ ਹੈ, ਲੈਟਰ ਹੈ।
ਭੱਜੀ ਕੌਣ ਜੀ, ਪੂਰਾ ਨਾਮ ਕੀ ਹੈ?
ਹਰਭਜਨ ਸਰ ਨੇ ਹੀ ਟਰਾਂਸਲੇਟ ਕੀਤਾ ਹਰਭਜਨ, ਉਹਨਾਂ ਦਾ ਨਾਮ ਇੱਥੇ ਮੈਂਸ਼ਨ ਵੀ ਹੈ, harbhajan singh and yuvraj singh, harbhajan singh and suresh raina.
ਤੇ ਸ਼ੁਰੂਆਤ ਮੈਡਮ ਇਹਨਾਂ ਇਹਨਾਂ ਸ਼ੁਰੂਆਤ ਇਹਨਾਂ ਕਾਫੀ ਨਾਮੀ ਚਿਹਰਿਆਂ ਤੋਂ ਹੋਈ ਹੈ ਨਾ, ਉਸ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਤੇ ਇਦਾਂ ਦੇ ਟਰੋਲ ਕਰਨੇ ਸ਼ੁਰੂ ਹੋਏ ਨੇ।
ਹਾਂਜੀ, ਮੈਂ ਵੀ ਇਹੀ ਗੱਲ ਕਹਿਣਾ ਚਾਹੁੰਦਾ, ਜਿਹੜੇ ਕਿ ਲੋਕ ਨਾਮੀ ਚਿਹਰੇ ਨੇ, ਜਿਨ੍ਹਾਂ ਨੂੰ ਲੋਕ ਜਾਣਦੇ ਆ, ਉਹਨਾਂ ਨੂੰ, ਪਰ ਉਹ ਮੈਨੂੰ ਇਹ ਹੈਰਾਨਗੀ ਹੈ ਕਿ ਚਲੋ ਕੋਈ ਹੋਰ ਕਰੇ ਤਾਂ ਠੀਕ, ਬਟ ਜਿਹਨੂੰ ਇੰਨੀ ਨੌਲੇਜ ਆ, ਪੜ੍ਹੇ ਲਿਖੇ ਨੇ, ਦੁਨੀਆ ਦੇਖਦੇ ਆ, ਉਹਨਾਂ ਨੇ ਕਿਉਂ ਐਵੇਂ ਕੀਤਾ? ਵੀ ਆਪਾਂ ਨੂੰ ਸਭ ਤੋਂ ਵੱਡਾ ਦੁੱਖ ਇਹੀ ਹੈ, ਹਨਾ? ਠੀਕ ਹੈ, ਆਪਾਂ ਜਦੋਂ ਮਿਲਦੇ ਹਾਂ, ਆਪਾਂ ਦਿਖਾ ਦਿਖਾਉਣ ਨੂੰ ਇਹ ਕਰਦੇ ਵੀ ਅਸੀਂ ਸਭ ਨੂੰ ਸਪੋਰਟ ਕਰਦੇ ਹਾਂ। ਇੰਡੀਆ ਤਾਂ ਸਭ ਦਾ ਹੀ ਹੈ ਨਾ, ਸਾਰੇ ਲੋਕ ਸਪੋਰਟ ਕਰਦੇ, ਜਿੱਤਦੇ ਹਾਰਦੇ ਆ, ਸਭ ਕੁਝ ਸਭ ਨੂੰ ਫੀਲ ਹੁੰਦਾ, ਬਟ ਉਹਨਾਂ ਲੋਕਾਂ ਨੇ ਐਵੇਂ ਕੀਤਾ, ਇਹ ਸਭ ਤੋਂ ਵੱਡੀ ਗੱਲ ਹੈ। ਹਾਂ ਹਾਂ, ਮੈਂ ਟਰਾਈ ਕਰ ਰਿਹਾ ਹਾਂ ਕਿ ਮੈਂ ਗਵਰਨਮੈਂਟ ਦੇ ਨਾਲ ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਇਹ ਰਿਕੁਐਸਟ ਵੀ ਕਰਾਂ ਅਤੇ ਉਹਨਾਂ ਨਾਲ ਗੱਲਬਾਤ ਕਰਾਂ ਕਿ ਇੰਡੀਅਨ ਸਾਈਨ ਲੈਂਗੁਏਜ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਏ। ਬਹੁਤ ਸਾਰੇ ਐਵੇਂ ਦੇ ਰੂਰਲ ਏਰੀਆ ਨੇ ਜਿੱਥੇ ਪਤਾ ਹੀ ਨਹੀਂ ਹੈ ਇਸ ਚੀਜ਼ ਬਾਰੇ। ਅੱਛਾ, ਉੱਥੇ ਜੇ ਕੋਈ ਡੈਫ ਪੈਦਾ ਹੋ ਜਾਂਦਾ, ਉਹਨੂੰ ਜਸਟ ਘਰ ਦੇ ਵਿੱਚ ਰੱਖਿਆ ਜਾਂਦਾ ਹੈ, ਉਹਨੂੰ ਕੋਈ ਪੜ੍ਹਾਈ ਜਾਂ ਕੋਈ ਵੀ ਸੁਵਿਧਾ ਨਹੀਂ ਦਿੱਤੀ ਜਾਂਦੀ, ਕਿਉਂਕਿ ਉਹਨਾਂ ਦੇ ਪੇਰੈਂਟਸ ਨੂੰ ਅਵੇਅਰਨੈਸ ਨਹੀਂ ਹੈ। ਤਾਂ ਮੈਨੂੰ ਇਹ ਹੈ ਕਿ ਮੇਰੀ ਰਿਕੁਐਸਟ ਹੋਏਗੀ ਗਵਰਨਮੈਂਟ ਨੂੰ ਕਿ ਆਪਾਂ ਜਿੰਨਾ ਜ਼ਿਆਦਾ ਅਵੇਅਰ ਕਰਾਂਗੇ ਇਸ ਚੀਜ਼ ਦੇ ਬਾਰੇ, ਓਨਾ ਪ੍ਰੋਗਰੈਸ ਹੁੰਦੀ ਜਾਏਗੀ, ਅੱਗੇ ਅੱਗੇ ਅਵੇਅਰਨੈਸ ਕ੍ਰੀਏਟ ਹੁੰਦੀ ਜਾਏਗੀ।
ਸਰ, harbhajan singh ਕ੍ਰਿਕਟਰ ਦੇ ਨਾਲ ਨਾਲ ਨਾ ਕ੍ਰਿਕਟਰ ਦੇ ਨਾਲ ਨਾਲ Punjab ਦਾ ਇੱਕ ਪੋਲੀਟੀਕਲ ਚਿਹਰਾ ਵੀ ਹੈ, ਹੁਣ ਰਾਜ ਸਭਾ ਮੈਂਬਰ ਨੇ। ਤੇ ਤੁਸੀਂ Punjab ਦੇ ਸੀਐਮ ਨਾਲ ਜਾਂ ਉਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ?
ਹਾਂਜੀ, ਅਸੀਂ ਇਸ ਚੀਜ਼ 'ਤੇ ਕੰਮ ਕਰ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਡਾਇਰੈਕਟਲੀ ਕੰਪਲੇਨ ਕਰੀਏ ਇਸ ਚੀਜ਼ ਦੀ। ਅਤੇ ਹਾਂ, ਮਤਲਬ ਕਿ ਸਾਡਾ ਇਹ ਹੈ ਕਿ ਵੀ ਅਸੀਂ ਇਹ ਕੋਈ ਵੱਡਾ ਐਕਸ਼ਨ ਲੈਣਾ ਚਾਹੁੰਦੇ ਹਾਂ, ਹੈ ਨਾ, ਕਿਉਂਕਿ ਇਹ ਸਿਰਫ ਸੌਰੀ ਜਿਵੇਂ ਕਹਿ ਕੇ ਗੱਲ ਖਤਮ ਕਰਤੀ ਅਤੇ ਅੱਗੇ ਅੱਗੇ ਕਾਪੀ ਹੋਏਗੀ।
ਕਿਸ ਤਰ੍ਹਾਂ ਦਾ, ਕਿੱਦਾਂ ਦਾ ਵੱਡਾ ਐਕਸ਼ਨ, ਕਿਸ ਤਰ੍ਹਾਂ ਦਾ ਜੀ?
ਅੱਛਾ, ਸਾਡਾ ਇਹ ਸਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੁਨਿਸ਼ਮੈਂਟ ਦਿੱਤੀ ਜਾਏ ਲਾਅ ਦੇ ਅਕੋਰਡਿੰਗ। ਜੋ ਡਿਸੇਬਿਲਿਟੀ ਦਾ ਲਾਅ ਬਣਿਆ, ਉਹਦੇ 'ਚ ਦੋ ਤਰ੍ਹਾਂ ਦਾ ਪ੍ਰਾਵਧਾਨ ਹੈ।
ਤੁਸੀਂ ਹਾਂ, ਉਹ ਕੀ ਹੈ?
ਉਹਦੇ 'ਚ ਦੋ ਤਰ੍ਹਾਂ ਦਾ ਪ੍ਰਾਵਧਾਨ ਹੈ, ਜੇਲ੍ਹ ਬੰਦੇ ਨੂੰ ਅਤੇ ਦੂਸਰਾ ਉਹਨੂੰ ਫਾਈਨ।
ਹੂੰ ਹੂੰ
ਦੋ ਚੀਜ਼ਾਂ ਨੇ, ਅਸੀਂ ਦੋਵਾਂ ਚੀਜ਼ਾਂ ਦੀ ਮੰਗ ਕਰਦੇ ਹਾਂ। ਕਿਉਂ ਜੇਕਰ ਅਸੀਂ ਐਵੇਂ ਦਾ ਕੁਝ ਨਹੀਂ ਕਰਾਂਗੇ ਤਾਂ ਉਸ ਚੀਜ਼ ਦਾ ਕੋਈ ਇੰਨਾ ਇਫੈਕਟ ਨਹੀਂ ਪਏਗਾ, ਅੱਗੇ ਅੱਗੇ ਲੋਕ ਹੋਰ ਵੀ ਐਵੇਂ ਦਾ ਕਰੀ ਜਾਣਗੇ। ਜੇਕਰ ਆਪਾਂ ਲਾਅ ਦੇ ਅਕੋਰਡਿੰਗ ਜੋ ਪ੍ਰਾਵਧਾਨ ਹੈ, ਉਹਦੇ ਅਕੋਰਡਿੰਗ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਏਗੀ ਤੇ ਅੱਗੇ ਲੋਕ ਇਸ ਚੀਜ਼ ਤੋਂ ਡਰਨਗੇ ਇਹ ਕੰਮ ਕਰਨ ਤੋਂ।
ਤੁਸੀਂ ਮੈਡਮ ਗੱਲ ਕੀਤੀ ਹੈ ਵੈਸੇ ਵੀ ਹਾਂ ਵੀ ਅਵੇਅਰਨੈਸ ਨਹੀਂ ਹੈ ਵੀ ਇਹ ਜਿਹਾ ਬੱਚਾ ਘਰ। ਮੇਰਾ ਸਵਾਲ ਮੈਡਮ ਤੁਸੀਂ ਸਮਝਾ, ਮੈਡਮ ਤੁਸੀਂ ਪਹਿਲਾਂ ਸਮਝਾ ਦਿਓ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ।
ਅੱਛਾ।
ਤੁਸੀਂ ਕਿਹਾ ਵੀ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਅਵੇਅਰਨੈਸ ਨਹੀਂ ਹੈ।
ਹਾਂਜੀ, ਉਹੀ ਮੈਂ ਪਹਿਲਾਂ ਤੁਹਾਨੂੰ ਦਿਖਾ ਕੇ ਹਟਿਆ, ਸਾਡੇ ਕੋਲੇ ਨਿਊਜ਼ ਹੈ, ਉਹਦੇ ਬਾਰੇ ਗੱਲ ਕੀਤੀ। ਹਾਂ, ਸੌਰੀ ਉਹਨਾਂ ਨੇ ਕਹਿਤੀ, ਮਾਫੀ ਮੰਗ ਲਈ, ਓਕੇ, ਬਸ ਸੌਰੀ ਕਹਿਣ ਨਾਲ ਨਹੀਂ ਗੱਲ ਖਤਮ ਹੁੰਦੀ ਨਾ। ਤੇ ਇਹ ਇਹ ਸੌਰੀ ਦਬਾ ਉਹਨਾਂ ਨੂੰ ਜਿਵੇਂ ਕਿ ਪਹਿਲਾਂ ਵੀਡੀਓ ਬਣਾਈ ਹੈ, ਉਹਨਾਂ ਨੇ ਵੀਡੀਓ ਦੇ ਥਰੀ ਥਰੂ ਹੀ ਸੌਰੀ ਮੰਗਣ, ਤਾਂ ਕਿ ਲੋਕਾਂ ਨੂੰ ਸਮਝ ਆਏ ਕਿ ਹਾਂ, ਕਿਉਂਕਿ ਜਸਟ ਇੱਕ ਆਪਾਂ ਪ੍ਰੈਸ ਕਾਨਫਰੰਸ ਕਰਕੇ ਜਾਂ ਨਿਊਜ਼ ਵਾਲਿਆਂ ਨੂੰ ਕਹਿ ਕੇ ਤੇ ਆਪਾਂ ਸੌਰੀ ਦਾ ਇੱਕ ਆਪਾਂ ਨਿਊਜ਼ 'ਚ ਦੇਤਾ, ਐਵੇਂ ਨਹੀਂ। ਫੇਸ ਟੂ ਫੇਸ ਆ ਕੇ ਸਾਡੇ ਨਾਲ ਗੱਲ ਕਰਨ, ਮਿਲਣ ਤੇ ਕਹਿਣ ਵੀ ਹਾਂ ਵੀ ਸੌਰੀ ਹੈ, ਤੇ ਇਸ ਚੀਜ਼ ਨੂੰ ਵੱਧ ਤੋਂ ਵੱਧ ਅੱਗੇ ਪਹੁੰਚਾਇਆ ਵੀ ਜਾਵੇ ਵੀ ਹੋਰ ਲੋਕੀ ਵੀ ਇਸ ਤੋਂ ਸਿੱਖਣ।
ਤੇ ਹੁਣ ਮੈਡਮ, ਤੁਹਾਡਾ ਅੱਗੇ ਕੀ ਪ੍ਰੋਸੈਸ ਕੀ ਹੈ ਤੇ ਤੁਸੀਂ ਕੀ ਮੰਗ ਕੀ ਕਰ ਰਹੇ ਹੋ ਵੀ?
ਹਾਂਜੀ, ਸਾਡੀ ਅਸੀਂ ਕੰਪਲੇਂਟ ਕਰ ਚੁੱਕੇ ਹਾਂ DIG ਸਾਹਿਬ ਨੂੰ, ਅਸੀਂ ਲੈ ਕੇ ਗਏ ਸੀ ਸਾਰੇ, ਉਹਨਾਂ ਨੇ ਬਹੁਤ ਅੱਛਾ
ਇਹ
ਕੰਪਲੇਂਟ ਦੀ ਕਾਪੀ ਲੈ ਲਓ
ਰਿਸਪੌਂਸ ਦਿੱਤਾ ਹੈ।
ਇਹ ਕੰਪਲੇਂਟ ਮੈਡਮ ਭੱਜੀ ਦੇ ਖਿਲਾਫ ਕੀਤੀ ਹੈ ਕਿ ਤੁਸੀਂ ਜਿਹੜਾ ਜਿਹਨੇ ਸੋਸ਼ਲ ਮੀਡੀਆ ਤੇ ਪਾਈ ਹੈ ਉਹਦੇ ਖਿਲਾਫ ਕੀਤੀ ਹੈ?
ਕਾਪੀ।
ਜਿਹਨੇ ਸੋਸ਼ਲ ਮੀਡੀਆ ਦੇ ਉੱਤੇ ਸਾਈਨ ਲੈਂਗੁਏਜ ਦਾ ਮਜ਼ਾਕ ਉਡਾਇਆ, ਉਹਦੇ ਖਿਲਾਫ।
ਇਹਦੇ ਵਿੱਚ harbhajan singh ਭੱਜੀ ਦਾ ਵੀ ਜ਼ਿਕਰ ਕੀਤਾ ਕਿ ਨਹੀਂ?
ਨਹੀਂ, ਕੰਪਲੇਂਟ ਦੇ ਵਿੱਚ harbhajan singh ਭੱਜੀ ਦਾ ਨਹੀਂ ਹੈ, ਬਟ ਅਸੀਂ ਉੱਥੇ ਗੱਲ ਜ਼ਰੂਰ ਕੀਤੀ ਸੀ ਇਹਦੇ ਬਾਰੇ। ਹਾਂਜੀ, ਠੀਕ ਹੈ। ਉਹਨਾਂ ਨੇ ਸੌਰੀ ਦਾ ਜਿਵੇਂ ਕਿ ਉਹਨਾਂ ਨੇ ਮਾਫੀ ਮੰਗ ਲਈ ਸੀ, ਤੇ ਬਟ ਅਸੀਂ ਚਾਹੁੰਦੇ ਸੀ ਵੀ ਕੋਈ ਵੀ ਡਿਸੇਬਿਲਿਟੀ ਕਿਸੇ ਨੂੰ ਵੀ ਮੋਕ ਕਰਦਾ, ਕੋਈ ਵੀ ਡਿਸੇਬਿਲਿਟੀ ਦਾ ਮਜ਼ਾਕ ਉਡਾਇਆ ਜਾਂਦਾ ਹੈ, ਉਹਨਾਂ ਨੂੰ ਸਿਰਫ ਸੌਰੀ ਕਹਿ ਕੇ ਨਹੀਂ ਗੱਲ ਖਤਮ ਕਰਨੀ ਚਾਹੀਦੀ। ਉਹਨਾਂ ਨੂੰ ਖੁਦ ਇਸ ਚੀਜ਼ ਬਾਰੇ ਦੱਸਣਾ ਚਾਹੀਦਾ ਵੀ ਇਹ ਗਲਤ ਹੈ ਤੇ ਹੋਰ ਲੋਕ ਨਾ ਕਰਨ ਐਵੇਂ।
ਤੁਹਾਨੂੰ ਨਹੀਂ ਲੱਗਦਾ ਵੀ?